ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਨਸ਼ੇ ਵਿਰੁੱਧ ਮੁਹਿੰਮ ਰੋਜ਼-ਬਰੋਜ਼ ਤੇਜ਼ੀ ਦੇ ਨਾਲ ਫੜਦੀ ਨਜ਼ਰ ਆ ਰਹੀ ਹੈ। ਇਸੇ ਸੰਦਰਭ 'ਚ ਦੱਸੀ ਕਿ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਆਈਟੀਆਈ ਕਾਲਜ ਪਹੁੰਚੇ, ਜਿੱਥੇ ਉਹਨਾਂ ਨੇ ਛੋਟੇ ਬੱਚਿਆਂ ਦਾ ਹੌਸਲਾ ਅਫਜ਼ਾਈ ਕਰਦੇ ਹੋਏ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਪ੍ਰੇਰਣਾ ਦਿੱਤੀ ਹੈ। ਮੰਤਰੀ ਧਾਲੀਵਾਲ ਦੇ ਕਹਿਣੇ ਕਿ ਬੱਚਿਆਂ ਨੂੰ ਖੇਡਾਂ ਅਤੇ ਸਿਹਤਮੰਦ ਸਰਗਰਮੀਆਂ ਵੱਲ ਮੋੜ ਕੇ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾ ਸਕਦੇ ਹਾਂ। ਸਾਡੇ ਬੱਚੇ ਸਾਡਾ ਭਵਿੱਖ ਹਨ, ਜੇ ਅਸੀਂ ਉਹਨਾਂ ਨੂੰ ਸਹੀ ਦਿਸ਼ਾ ਦਿੰਦੇ ਹਾਂ ਤਾਂ ਨਸ਼ਿਆਂ ਦੇ ਨਾਮੋ ਨਿਸ਼ਾਨ ਜਿਹੜਾ ਮਿਟ ਜਾਵੇਗਾ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨੂੰ ਪਿਛਲੇ ਤਿੰਨ ਸਾਲਾਂ ਤੋਂ ਖੇਡੋ ਪੰਜਾਬ ਦੇ ਤਹਿਤ ਬੱਚਿਆਂ ਨੂੰ ਜਿਹੜਾ ਟੂਰਨਾਮੈਂਟ ਕਰਵਾਏ ਜਾ ਰਹੇ ਨੇ, ਜਿਸ ਵਿੱਚ ਉਹਨਾਂ ਨੂੰ ਨਸ਼ਾ ਦੇ ਖਿਲਾਫ ਜਾਗਰੂਕ ਕੀਤਾ ਜਾ ਰਿਹਾ, ਜਿਸ ਦੇ ਚੱਲਦੇ ਇੱਥੇ ਅੱਜ ਵੀ ਬੱਚਿਆਂ ਦਾ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ ਹੈ। ਉਹਨੇ ਕਿਹਾ ਕਿ ਇਸ ਦੌਰਾਨ ਉਹਨਾਂ ਨੇ ਤਰਨਤਾਰਨ ਪੁਲਿਸ ਵੱਲੋਂ ਹਾਲ ਹੀ ਦੇ ਵਿੱਚ ਕੀਤੀ ਵੱਡੀ ਕਾਰਵਾਈ ਦੀ ਵੀ ਚਰਚਾ ਕੀਤੀ ਹੈ, ਜਿਸ ਵਿੱਚ ਪਚਾਸੀ ਕਿਲੋ ਹੈਰੋਇਨ ਬਰਾਮਦ ਕੀਤੀ ਗਈ ਸੀ। ਉਹਨਾਂ ਕਿਹਾ ਕਿ ਪੁਲਿਸ ਅਤੇ ਪ੍ਰਸ਼ਾਸਨ ਵੱਲੋਂ ਵੱਡੇ ਨਸ਼ਾ ਤਸਕਰਾਂ ਤੇ ਨਕੇਲ ਕੱਸੀ ਜਾ ਰਹੀ ਹੈ ਤੇ ਇਹ ਲੜਾਈ ਹਰੇਕ ਪੱਧਰ ਤੇ ਜਾਰੀ ਰਹੇਗੀ। ਕੈਬਨਿਟ ਮੰਤਰੀ ਨੇ ਦੱਸਿਆ ਕਿ ਨਸ਼ਾ ਵਿਰੁੱਧ ਲਗਾਤਾਰ ਮੀਟਿੰਗਾਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ ਤੇ ਸਰਕਾਰ ਵੱਲੋਂ ਇਹ ਯਕੀਨੀ ਬਣਾਇਆ ਜਾਏਗਾ ਕਿ ਹਰ ਨੌਜਵਾਨ ਨੂੰ ਨਸ਼ਾ ਤੋਂ ਦੂਰ ਰੱਖਣ ਲਈ ਪੂਰੇ ਸੂਬੇ ਦੇ ਵਿੱਚ ਜਾਗਰੂਕਤਾ ਫੈਲਾਈ ਜਾਵੇ। ਪੰਜਾਬ ਸਰਕਾਰ ਇਹ ਲਹਿਰ ਨਸ਼ਿਆਂ ਦੇ ਖਿਲਾਫ ਇੱਕ ਸੁਚੱਜੀ ਅਤੇ ਮਨੋਰਥਪੂਰਨ ਕੋਸ਼ਿਸ਼ ਹੈ, ਜਿਸ ਦਾ ਮਕਸਦ ਪੰਜਾਬ ਨੂੰ ਇੱਕ ਸਿਹਤਮੰਦ ਅਤੇ ਨਵੇਂ ਜੋਸ਼ ਦੇ ਨਾਲ ਭਰਪੂਰ ਰਾਜ ਬਣਾਉਣਾ ਹੈ।
ਹਾਂਜੀ ਸਰ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਆ, ਅੱਜ ਛੋਟੇ ਬੱਚਿਆਂ ਨੂੰ ਵੀ ਮਿਲਿਆ ਗਿਆ ਵਾ, ਕੀ ਕਹਿਣਾ ਚਾਹੋਗੇ ਜੀ?
ਇਹ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਫੈਸਲਾ ਕੀਤਾ ਕਿ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਹੈ, ਉਹਦੇ ਤੇ ਆਪਣੇ ਬੱਚਿਆਂ ਨੂੰ, ਨੌਜਵਾਨ ਪੀੜ੍ਹੀ ਨੂੰ ਕਿੱਦਾਂ ਬਚਾਉਣਾ। ਬਾਕੀ ਚੀਜ਼ਾਂ ਦੇ ਨਾਲ ਨਾਲ ਉਹਦੇ 'ਚ ਇੱਕ ਸਪੋਰਟਸ ਜਿਹੜੀ ਸਭ ਤੋਂ ਜ਼ਰੂਰੀ ਹੈ। ਮੈਂ ਤਾਂ ਹੀ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਆਇਆ। ਸਾਡਾ ਤੈਅਸ਼ੁਦਾ ਪ੍ਰੋਗਰਾਮ ਹੈ ਕਿ ਬੱਚੇ ਜਿਹੜੇ ਆ ਇਹਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਇਹਨਾਂ ਨੂੰ ਖੇਡਾਂ ਦੇ ਵਿੱਚ ਜਿਹੜਾ ਇਨਵੋਲਵ ਕਰਨਾ। ਸੋ ਅੱਜ ਇੱਥੇ ਜਿਹੜਾ ਵੀ ਐਸ ਅਕੈਡਮੀ ਨੇ ਇਹ ਟੂਰਨਾਮੈਂਟ ਜਿਹੜਾ ਕਰ ਰਹੇ, ਮੈਨੂੰ ਕਹਿ ਕੇ ਆਏ ਸੀ, ਮੈਂ ਕਿਹਾ ਕੋਈ ਨਹੀਂ ਮੈਂ ਆਊਂਗਾ ਦਸ ਮਿੰਟ, ਕਿਉਂਕਿ ਬੜਾ ਯੁੱਧ ਨਸ਼ਿਆਂ ਦੇ ਵਿਰੋਧੀ ਸਾਡੀਆਂ ਮੀਟਿੰਗਾਂ ਚੱਲ ਰਹੀਆਂ। ਸੋ ਮੈਂ ਸਮਝਦਾ ਕਿ ਸਾਡੀ ਸਰਕਾਰ ਨੇ ਜਿਹੜਾ ਖੇਲੋ ਮਤਲਬ ਜਿਹੜਾ ਸਾਡਾ ਪ੍ਰੋਗਰਾਮ ਸੀਗਾ ਖੇਲੋ ਪੰਜਾਬ ਦਾ, ਉਹਦੇ ਤਹਿਤ ਅਸੀਂ ਜਿਹੜੀਆਂ ਤਿੰਨ ਸਾਲ ਦਾ ਲਗਾਤਾਰ ਮਤਲਬ ਜਿਹੜੀਆਂ ਹਰ ਸਾਲ ਟੂਰਨਾਮੈਂਟ ਜਿਹੜੇ ਕਰਾਉਂਦੇ, ਉਦੋਂ ਉਹਦੇ 'ਚ ਲੱਖਾਂ ਸਟੂਡੈਂਟ ਜਿਹੜੇ ਆ, ਕੁੜੀਆਂ ਮੁੰਡੇ ਜਿਹੜੇ ਭਾਗ ਲੈਂਦੇ ਆ, ਯੂਥ ਜਿਹੜਾ ਭਾਗ ਲੈਂਦਾ, ਉਹ ਅਸੀਂ ਥੱਲੇ ਸਕੂਲਾਂ ਤੋਂ ਲੈ ਕੇ ਕਾਲਜਾਂ ਤੱਕ, ਯੂਨੀਵਰਸਿਟੀਆਂ ਤੱਕ ਉਹਨੂੰ ਲੈ ਕੇ ਜਾਂਦੇ ਹਾਂ। ਸੋ ਅੱਜ ਵਾਲਾ ਵੀ ਇਹ ਕ੍ਰਿਕਟ ਦਾ ਜਿਹੜਾ ਇਹਨਾਂ ਦਾ ਵੀ ਐਸ ਅਕੈਡਮੀ ਦਾ ਬਹੁਤ ਉਤਸ਼ਾਹੀ ਜਿਹੜਾ ਕਦਮ ਹੈ, ਇਹਨਾਂ ਨੇ ਬੜਾ ਅੱਛਾ ਕੰਮ ਕੀਤਾ। ਇੰਨੀ ਗਰਮੀ ਦੇ ਵਿੱਚ ਬੱਚੇ ਖੇਡ ਰਹੇ ਆ, ਕਿੰਨਾ ਉਹਨਾਂ ਦੇ ਵਿੱਚ ਉਤਸ਼ਾਹ ਹੈ। ਇਹ ਬੱਚੇ ਸਾਡੇ ਪੰਜਾਬ ਦਾ ਭਵਿੱਖ ਹੈ, ਦੇਸ਼ ਦਾ ਭਵਿੱਖ ਹੈ, ਅੰਮ੍ਰਿਤਸਰ ਦਾ ਭਵਿੱਖ ਹੈ। ਇਸ ਕਰਕੇ ਮੈਂ ਇਹਨਾਂ ਨੂੰ ਆਸ਼ੀਰਵਾਦ ਦੇਣ ਆਇਆ ਸੀਗਾ ਵੀ ਇਹ ਤਕੜੇ ਹੋ ਕੇ ਖੇਡਣ, ਆਪਣਾ ਭਵਿੱਖ ਬਣਾਉਣ, ਅੰਮ੍ਰਿਤਸਰ ਦਾ ਨਾਂ ਰੋਸ਼ਨ ਕਰਨ, ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕਰਨ।
ਇਹ ਤਾਂ ਪੰਜਾਬ ਸਰਕਾਰ ਕਿਹੜੇ ਕਿਹੜੇ ਉਪਰਾਲੇ ਕਰ ਰਹੀ ਹੈ?
ਨਹੀਂ ਨਹੀਂ ਬਹੁਤ ਉਪਰਾਲੇ ਕਰ ਰਹੇ। ਸਾਡਾ ਸਭ ਤੋਂ ਜ਼ਿਆਦਾ ਤਾਂ ਹੈਗੇ ਕਿ ਜਿਹੜੇ ਡਰੱਗ ਸਮਗਲਰ ਨੇ ਵੱਡੇ ਵੱਡੇ, ਉਹਨਾਂ ਨੂੰ ਫੜਨਾ, ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਰਨੀਆਂ, ਉਹਦੇ 'ਚ ਅਸੀਂ ਲੱਗੇ ਹਾਂ ਰੋਜ਼ ਦੇ ਰੋਜ਼। ਬੜੀਆਂ ਵੱਡੀਆਂ, ਤੁਸੀਂ ਕੱਲ੍ਹ ਹੀ ਦੇਖਿਆ ਹੋਣਾ ਕਿ ਪਚਾਸੀ ਕਿਲੋ ਹੀਰੋਇਨ ਤਰਨਤਾਰਨ ਦੇ ਵਿੱਚ ਫੜੀ ਹੈ। ਸੋ ਇਦਾਂ ਹੀ ਅੱਜ ਵੀ ਇੱਕ ਥਾਂ ਤੇ ਹੋਇਆ। ਅਸੀਂ ਰੋਜ਼ ਹੀ ਇਸ ਕੰਮ ਤੇ ਲਾਈ ਆਪਣੀ ਫੋਰਸ ਲਾਈ, ਆਪ ਵੀ ਲੱਗੇ ਹਾਂ। ਅਸੀਂ ਉਹਨੂੰ ਮਤਲਬ ਜਿਹੜਾ ਜਿਹੜੇ ਵੱਡੇ ਸਮਗਲਰ ਆ, ਉਹਨਾਂ ਦੇ ਗਲਾਂ ਨੂੰ ਰੱਸੀ ਪਾ ਕੇ ਇਹ ਚੀਜ਼ ਨੂੰ ਜਿਹੜਾ।